ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ ਹੈ 7 ਜਨਵਰੀ 2024 ਤੇ ਆਪਣੇ ਖੇਤੀ ਵਿੱਚ ਜਿਹੜੀ ਕੁਦਰਤੀ ਖੇਤੀ ਆ ਤੇ ਰਲਵੀਆਂ ਫਸਲਾਂ ਬੀਜਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਇੱਕ ਦੂਜੀ ਫਸਲ ਨੂੰ ਫਸਲਾਂ ਬਚਾ ਲੈਂਦੀਆਂ ਨੇ, ਤਾਕਤ ਦਿੰਦੀਆਂ ਨੇ, ਬਿਮਾਰੀਆਂ ਤੋਂ ਬਚਾਉਂਦੀਆਂ ਨੇ। ਤੇ ਆਪਣੇ ਬਜ਼ੁਰਗਾਂ ਦੀ ਜਿਹੜੀ ਖੇਤੀ ਸੀ ਉਹ ਵੀ ਰਲਵੀਂ ਖੇਤੀ ਹੁੰਦੀ ਸੀ। ਉਹਦਾ ਕੀ ਲਾਭ ਆ? ਜਦੋਂ ਆਪਾਂ ਕੁਦਰਤੀ ਖੇਤੀ ਨਾਲ ਜੁੜਦੇ ਹਾਂ ਤਾਂ ਬਹੁਤ ਸਾਰੇ ਤਜਰਬੇ ਹੁੰਦੇ ਰਹਿੰਦੇ ਨੇ, ਮਿੱਟੀ ਤੋਂ ਪਤਾ ਲੱਗਦਾ। ਜਿਹੜਾ ਸਭ ਤੋਂ ਵੱਡਾ ਸਕੂਲ ਆ ਕਿਸਾਨ ਦਾ, ਉਹਦਾ ਆਪਣਾ ਖੇਤ ਆ। ਉਹ ਖੇਤ ਵਿੱਚ ਜਦੋਂ ਆਪਾਂ ਫਸਲਾਂ ਨੂੰ ਦੇਖਦੇ ਹਾਂ ਵੀ ਕੀ ਰਿਜ਼ਲਟ ਆਇਆ, ਇਹ ਫਰਕ ਕਿਉਂ ਹੈ, ਕੀ ਇਹਦਾ ਕਾਰਨ ਹੈ, ਤਾਂ ਆਪਾਂ ਇੱਕ ਨਵੀਂ ਗੱਲ ਸਿੱਖ ਲੈਂਦੇ ਹਾਂ। ਤੇ ਆਪਣੇ ਖੇਤ ਵਿੱਚ ਇਸ ਏਰੀਏ ਦੇ ਵਿੱਚ ਪਿਛਲੇ ਸਾਲ ਬੈਂਗਣਾਂ ਦੀ ਫਸਲ ਸੀ, ਪਰ ਬੈਂਗਣ ਉਹ ਝੜੇ ਤੇ ਕੁਝ ਬੈਂਗਣ ਉੱਗੇ, ਕੁਝ ਨੇ ਸੋਕਾ ਝੱਲਿਆ। ਤਾਂ ਹੁਣ ਜਿਵੇਂ ਠੰਡ ਪੈ ਰਹੀ ਆ, ਆਪ ਜੀ ਨਾਲ ਇੱਕ ਬੂਟਾ ਸਾਂਝਾ ਕੀਤਾ ਜਾ ਰਿਹਾ। ਹਾਂਜੀ ਦੋਸਤੋ, ਜਿਵੇਂ ਆਪ ਜੀ ਇਹ ਇੱਕ ਛੋਟਾ ਬੂਟਾ ਦੇਖ ਰਹੇ ਹੋ, ਇਹ ਬੈਂਗਣ ਲੱਗੇ ਹੋਏ ਨੇ। ਆਪਾਂ ਇਹਦਾ ਬੀਜ ਤਿਆਰ ਕਰ ਰਹੇ ਹਾਂ, ਕਿਉਂਕਿ 6 ਮਹੀਨੇ ਮਿੱਟੀ 'ਚ ਰਹਿਣ ਤੋਂ ਬਾਅਦ ਵੀ ਇਹ ਮਤਲਬ ਦੁਬਾਰਾ ਉੱਗ ਕੇ ਤਿਆਰ ਹੋਇਆ ਤੇ ਕੋਈ ਪਾਣੀ ਦੀ ਜ਼ਰੂਰਤ ਨਹੀਂ ਪਈ। ਪਰ ਹੁਣ ਇਹਦੀ ਹਾਲਤ ਬੜੀ ਖਰਾਬ ਹੈ, ਕੋਈ ਠੰਡ ਜਿਹੜੀ ਪੈ ਰਹੀ ਉਹਦੇ ਨਾਲ ਪੱਤਿਆਂ ਦਾ ਤੁਸੀਂ ਦੇਖੋ ਕੀ ਹਾਲ ਹੋਣ ਲੱਗ ਗਿਆ। ਮਤਲਬ ਸੋਕੇ ਦਾ ਸ਼ਿਕਾਰ ਹੈ ਤੇ ਜਿਹੜੀ ਬੈਂਗਣਾਂ ਦੇ ਉੱਤੇ ਬੈਂਗਣੀ ਹੈ ਇਹ, ਇਹਦੀ ਰੌਣਕ ਵੀ ਘੱਟ ਹੋ ਗਈ। ਪਰ ਹੁਣ ਆਪਾਂ ਇੱਕ ਹੋਰ ਬੂਟੇ ਬਾਰੇ ਗੱਲ ਕਰਦੇ ਜਿਹੜਾ ਬਿਲਕੁਲ ਠੀਕ ਠਾਕ ਹੈ, ਰੌਣਕ ਵੀ ਵਧੀਆ ਤੇ ਕਲਰ ਵੀ ਵਧੀਆ। ਉਹਦਾ ਕਾਰਨ ਕੀ ਸੀ, ਉਹ ਆਪਾਂ ਆ ਕੇ ਦੇਖਦੇ ਹਾਂ। ਹਾਂਜੀ ਦੋਸਤੋ, ਹੁਣ ਆਪਾਂ ਜਿਹੜੇ ਬੂਟੇ ਦੀ ਗੱਲ ਕਰਦੇ ਸੀਗੇ, ਇਹ ਵੀ ਬੂਟਾ ਆਪਣੇ ਆਪੇ ਉੱਗਿਆ ਹੋਇਆ ਇਸ ਜਗ੍ਹਾ, ਕਿਉਂਕਿ ਉਰੇ ਆਪਾਂ ਗੰਨਾ ਪਸੇਤਾ ਲਾਇਆ ਹੋਇਆ, ਇਹ ਆਪਣੇ ਗਰਮੀ ਦੇ ਵਿੱਚ ਰਸ ਦੇ ਕੰਮ ਆਊਗਾ। ਸੋ ਆਪਾਂ ਜੋ ਗੱਲ ਕਰਦੇ ਹਾਂ ਵੀ ਉਹ ਬੂਟੇ ਦਾ ਨਾਸ ਵੱਜ ਗਿਆ, ਕਿਉਂਕਿ ਠੰਡ ਉਹਨੂੰ ਚਾਰੇ ਪਾਸੋਂ ਪੈ ਰਹੀ ਸੀ। ਪਰ ਜੋ ਨਵੀਂ ਗੱਲ ਹੈ ਵੀ ਇਹ ਬੈਂਗਣ ਦਾ ਬੂਟਾ ਗੰਨਿਆਂ ਦੇ ਵਿੱਚ ਜ਼ਿਆਦਾ ਕਾਮਯਾਬ ਹੋਇਆ। ਕਾਰਨ ਸੀਗਾ ਕੋਰੇ ਤੋਂ ਬਚਿਆ ਰਿਹਾ। ਤੇ ਬਾਕੀ ਇਹ ਗੱਲ ਵੀ ਸਾਬਤ ਹੁੰਦੀ ਹੈ ਵੀ ਆਪਾਂ ਗੰਨੇ ਦੇ ਵਿੱਚ ਬੈਂਗਣ ਦੀ ਰਲਵੀਂ ਖੇਤੀ ਕਰ ਸਕਦੇ ਹਾਂ ਤੇ ਇਹ ਕਾਮਯਾਬ ਰਹੂਗੀ। ਜਿਵੇਂ ਹੁਣ ਆਪਾਂ ਜਾਂ ਫਰਵਰੀ ਦੇ ਸ਼ੁਰੂ ਵਿੱਚ ਇਹਦੇ ਵਿੱਚ ਬੈਂਗਣ ਦੀ ਫਸਲ ਲਾਵਾਂਗੇ, ਇੱਕ ਨਵਾਂ ਤਜਰਬਾ ਵੀ ਹੋ ਗਿਆ, ਕੱਲ੍ਹ ਦਾ ਹੀ ਪਤਾ ਲੱਗ ਗਿਆ ਤੇ ਕੋਰੇ ਠੰਡ ਤੋਂ ਬਚੂ। ਹੁਣ ਤੁਸੀਂ ਇਹ ਦੇਖੋ ਵੀ ਉਸ ਬੂਟੇ ਨਾਲੋਂ ਇਹਦੇ ਪੱਤਿਆਂ ਤੇ ਵੀ ਰੌਣਕ ਜ਼ਿਆਦਾ ਦੇਖੋ ਤੇ ਬੈਂਗਣ ਦਾ ਉਤਪਾਦਨ ਵੀ ਤੁਸੀਂ ਧਿਆਨ ਨਾਲ ਦੇਖੋ। ਆ ਦੇਖੋ, ਜਾਣੀ ਜਿਹੜੇ ਕਲਰ ਆ ਬੈਂਗਣਾਂ ਦਾ, ਆਹ ਦੇਖੋ ਪੂਰਾ ਸ਼ਾਨਦਾਰ ਆ ਤੇ ਸਾਫ ਸੁਥਰੇ ਨੇ। ਤੇ ਇਹ ਵੀ ਸੀਡ ਤਿਆਰ ਹੋ ਰਿਹਾ ਗਰਮੀਆਂ ਦੇ ਲਈ, ਪਰ ਪੱਤੇ ਬਚੇ ਹੋਏ ਨੇ। ਇਹਦਾ ਮਤਲਬ ਗੰਨੇ ਦੇ ਵਿੱਚ ਬੈਂਗਣਾਂ ਦੀ ਫਸਲ ਸਫਲਤਾਪੂਰਵਕ ਹੋ ਸਕਦੀ ਹੈ, ਕਿਉਂਕਿ ਉਰੇ ਆਪਾਂ ਨੇ ਕੋਈ ਜ਼ਿਆਦਾ ਸਾਂਭ ਸੰਭਾਲ ਤਾਂ ਕੀਤੀ ਨਹੀਂ। ਤੁਸੀਂ ਦੇਖੋ ਨਦੀਨ ਵੀ ਉਸੇ ਤਰ੍ਹਾਂ ਨੇ, ਕਚਰਾ ਵੀ ਉਸੇ ਤਰ੍ਹਾਂ, ਤੇ ਪਾਣੀ ਦੀ ਵਰਤੋਂ ਤਾਂ ਕੀਤੀ ਨਹੀਂ, ਕਿਉਂਕਿ ਨਮੀ ਹਵਾ 'ਚ ਬਥੇਰੀ ਆ, ਉਹਦੇ ਨਾਲ ਇਹ ਜ਼ਿਆਦਾ ਸੰਭਲੀ ਜਾਂਦੇ ਨੇ। ਪਰ ਜੋ ਖਾਸ ਗੱਲ ਹੈ ਵੀ ਆਪਣੇ ਆਪ ਉੱਗਿਆ, ਜਿਵੇਂ ਨਦੀਨ ਉੱਗਦੇ ਨੇ, ਨਦੀਨਾਂ ਨੂੰ ਬਿਮਾਰੀ ਨਹੀਂ ਪੈਂਦੀ।
ਤੇ ਉਹ ਸੋਕਾ ਝੱਲ ਜਾਂਦੇ ਨੇ। ਇਸੇ ਤਰ੍ਹਾਂ ਬੈਂਗਣ ਵੀ ਆਪਣੇ ਆਪ ਉੱਗੇ ਹੋਏ ਨੇ। ਸੋ ਇਹ ਵੀ ਧਰਤੀ ਦਾ ਇੱਕ ਹਿੱਸਾ ਬਣੇ ਨੇ ਤੇ ਜਿਵੇਂ ਨਦੀਨ ਧਰਤੀ ਮਾਂ ਦੇ ਸਕੇ ਪੁੱਤ ਨੇ, ਸੋ ਉਸੇ ਤਰ੍ਹਾਂ ਇਹ ਬੈਂਗਣ ਹੋਏ, ਪਰ ਇਹ ਉਹਨਾਂ ਨਾਲੋਂ ਜ਼ਿਆਦਾ ਕਾਮਯਾਬ ਹੋਏ ਨੇ। ਇਹਦੇ ਪੱਤਿਆਂ ਦੀ ਕਲਰ ਦੇਖੋ ਤੁਸੀਂ ਤੇ ਕਿਤੋਂ ਨਹੀਂ ਫੁਕੇ, ਜਦੋਂ ਕਿ ਇੱਕੋ ਖੇਤ ਆ, ਥੋੜ੍ਹੀ ਜਿਹੀ ਦੂਰੀ ਤੇ ਆ। ਸਿਰਫ ਵਜ੍ਹਾ ਕੀ ਹੋਈ ਵੀ ਇਹਨੂੰ ਗੰਨੇ ਦੇ ਉਸ ਜਿਹੜਾ ਉਹਦੇ ਜੜ੍ਹਾਂ ਦੇ ਨੇੜੇ ਖੜ੍ਹਾ ਹੋਣ ਕਰਕੇ ਇਹ ਸੁਰੱਖਿਅਤ ਰਿਹਾ। ਇਸ ਨਾਲ ਆਪਾਂ ਨੂੰ ਇਹ ਗੱਲ ਪਤਾ ਲੱਗਦੀ ਵੀ ਆਪਾਂ ਸਿਆਲਾਂ ਦੇ ਵਿੱਚ ਕੁਦਰਤੀ ਖੇਤੀ ਦੇ ਵਿੱਚ ਜਿਹੜਾ ਪਛੇਤਾ ਗੰਨਾ ਹੈ, ਉਹਦੇ ਵਿੱਚ ਬੈਂਗਣਾਂ ਦੀ ਫਸਲ ਲਗਾਉਂਦੇ ਹਾਂ ਤਾਂ ਉਹ ਆਪਣੀ ਵਧੀਆ ਹੋ ਸਕਦੀ ਆ ਤੇ ਕਾਮਯਾਬ ਹੋ ਸਕਦੀ ਆ। ਸੋ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਵੀ ਆਪਾਂ ਇਸ ਫਸਲ ਨੂੰ ਇਸ ਤਰ੍ਹਾਂ ਉਗਾ ਸਕਦੇ ਹਾਂ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।